ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅੱਜ ਜਿਹੜਾ ਗੁਰ ਆਸਰਾ ਸੇਵਾ ਘਰ ਦੇ ਬੈਕ ਸਾਈਡ ਜਿਹੜਾ ਹਸਪੀਟਲ ਬਣਾਇਆ ਜਾ ਰਿਹਾ, ਕਾਫੀ ਸੰਗਤ ਪੁੱਛਦੀ ਸੀ ਕੀ ਅਪਡੇਟ ਆ, ਉਹਦੇ ਵੇਲੇ ਚੱਲਦਾ ਪਿਆ ਕਾਰਜ, ਤੇ ਉਹੀ ਅਸੀਂ ਸੰਗਤ ਨੂੰ ਦਿਖਾ ਲੈਣਾ ਚਾਹੁੰਦੇ ਸੀ। ਮੇਰੇ ਨਾਲ ਮੇਰਾ ਵੀਰ ਜਸਦੀਪ ਸਿੰਘ ਰਮਦਾਸਪੁਰ ਤੋਂ ਸਾਡੀ ਟੀਮ ਮੈਂਬਰ, ਉਹ ਵੀ ਨਾਲ ਆ ਮੇਰੇ। ਆ ਜਿਵੇਂ ਤੁਸੀਂ ਦੇਖ ਸਕਦੇ ਆ, ਇਹ ਰਿਸੈਪਸ਼ਨ ਆ, ਜਿਵੇਂ ਪੂਰੀ ਥੱਲੜੀ ਬਿਲਡਿੰਗ ਦੀ ਬਕਾਇਦਾ ਕਮਰੇ ਬਣ ਚੁੱਕੇ ਆ। ਉੱਪਰਲੀ ਬਿਲਡਿੰਗ ਦਾ ਜਿਹੜਾ ਲੈਂਟਰ ਪੈਣਾ ਹਜੇ ਤੱਕ, ਮਤਲਬ ਉਹਦੇ ਪਿੱਲਰ ਖੜੇ ਕੀਤੇ ਜਾ ਰਹੇ ਆ, ਕਿਉਂਕਿ ਕੁਝ ਕਾਰਨਾਂ ਕਰਕੇ ਕੰਮ ਬੰਦ ਕਰ ਦਿੱਤਾ ਗਿਆ ਸੀ, ਜਿਵੇਂ ਵਿੱਚ ਫਲੱਡ ਆ ਗਿਆ ਸੀ, ਤਕਰੀਬਨ 40 ਦਿਨ ਉੱਧਰ ਰਹੀ ਟੀਮ, ਉਹ ਕੰਮ ਬੰਦ ਰਿਹਾ। ਫਿਰ Garhdiwala ਦੇ ਵਿੱਚ ਜਿਹੜਾ ਪਿਛਲੇ ਹਫ਼ਤੇ ਅਸੀਂ ਨਿਊ ਦਫ਼ਤਰ ਦਾ ਉਦਘਾਟਨ ਕਰਕੇ ਹਟੇ ਆ, ਜਿਹੜਾ ਤੁਸੀਂ ਦੇਖਿਆ ਹੀ ਆ ਕਿ ਵੀ ਉੱਥੇ ਤਕਰੀਬਨ 4 ਕਮਰੇ ਨਾਲ ਇੱਕ ਹਾਲ ਤੇ ਨਾਲ ਜਿਹੜਾ ਦਫ਼ਤਰ ਬਣਾਇਆ ਉੱਥੇ, ਉਹ ਲੋਕਾਂ ਦੀ ਸਹੂਲਤ ਲਈ ਉਹ ਜਿਹੜਾ ਬਣਾ ਕੇ ਤਿਆਰ ਕੀਤਾ। ਤਕਰੀਬਨ 3 ਮਹੀਨੇ ਸਾਡਾ ਉਧਰ ਸਾਡੀ ਸਾਰੀ ਮਿਸਤਰੀ ਸਾਰੇ ਉਧਰ ਰਹੇ, ਤਾਂ ਕੰਮ ਬੰਦ ਰਿਹਾ। ਫਿਰ ਜਿਹੜਾ 1800 ਸਕੁਅਰ ਫੁੱਟ ਦਾ ਡਾਕਟਰਾਂ ਦੇ ਰਹਿਣ ਦੇ ਲਈ ਰਿਹਾਇਸ਼ ਬਣਾਈ ਗਈ, ਉਹ ਵੀ ਲੈਂਟਰ ਪੈ ਚੁੱਕਾ ਆ। ਤਕਰੀਬਨ ਕਾਫੀ ਮਹੀਨੇ ਜਿਹੜਾ ਉਧਰ ਕੰਮ ਮਿਸਤਰੀ ਕਰਦੇ ਰਹੇ, ਤਾਂ ਕੰਮ ਬੰਦ ਰਿਹਾ, ਤਾਂ ਕਰਕੇ ਥੋੜਾ ਜਿਹਾ ਦੇਰੀ ਹੋ ਚੁੱਕੀ ਆ। ਹੁਣ ਅਸੀਂ ਗੱਲ ਕਰਦੇ ਹਾਂ ਸਮਾਨ ਦੀ। ਸਮਾਨ ਸਾਡੇ ਇਸ ਹਸਪੀਟਲ ਦੇ ਵਿੱਚ ਬਹੁਤ ਜ਼ਿਆਦਾ ਸਮਾਨ ਦੀ ਲੋੜ ਆ। ਸਾਨੂੰ ਕਈ ਵਾਰ ਪੁੱਛਦੇ ਸੀ ਕਿਵੇਂ ਕਿਹੜੀ ਚੀਜ਼ ਦੀ ਲੋੜ ਆ। ਜਿਵੇਂ ਦੇਬੀ ਵੀਰ ਦੇ ਨਾਲ ਸਾਡਾ ਇੱਕ ਵਿਕਰਮ ਵੀਰ ਸੀ,
ਵਿਕਰਮ ਆਸਟ੍ਰੇਲੀਆ ਰਹਿੰਦਾ ਆ ਵੀਰ, ਚੱਕਲਾਦੀਆਂ ਪਿੰਡ ਤੋਂ ਆ।
ਚੱਕਲਾਦੀਆਂ ਪਿੰਡ ਤੋਂ। ਉਹ ਵੀਰ ਨੇ ਸਾਨੂੰ ਪੁੱਛਿਆ, ਦੇਬੀ ਤੋਂ ਕੰਟੈਕਟ ਹੋਇਆ ਤੇ ਉਹਨੇ ਪੁੱਛਿਆ ਤੇ ਅਸੀਂ ਉਹਨਾਂ ਨੂੰ ਸਮਾਨ ਲਿਖਾਤਾ। ਤੇ ਦੇਬੀ ਵੀਰੇ, ਕਿੰਨਾ ਸਮਾਨ ਉਹਨੇ ਭੇਜਿਆ ਸਾਡੇ ਕੋਲ?
ਸਮਾਨ ਦੀ ਐਵੇਂ ਗੱਲ ਹੋਈ ਸੀਗੀ ਵੀ ਉਹ ਪਹਿਲੀ ਗੱਲ ਤਾਂ ਮੈਂ ਦੱਸਣਾ ਚਾਹੁੰਦਾ ਸੰਗਤ ਨੂੰ ਵੀ ਅੱਜ ਦਾ ਸਮਾਂ ਵੀ ਐਸੇ ਸੱਜਣ ਸਾਡੇ ਹੈਗੇ ਜਿਹੜੇ ਸੋਸ਼ਲ ਮੀਡੀਆ ਦੇ ਨਾਲ ਬਾਹਲੇ ਐਕਟਿਵ ਨਹੀਂ ਹੈਗੇ, ਉਹ ਆਪਣੇ ਕੰਮਕਾਰ ਦੇ ਵਿੱਚ ਰਹਿੰਦੇ ਆ। ਤੇ ਇਸ ਵਾਰ ਉਹ ਇੰਡੀਆ ਆਇਆ ਤੇ ਇੰਡੀਆ ਆ ਕੇ ਮਨਜੋਤ ਵੀਰ ਬਾਰੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੂੰ ਸਿਰਫ ਇੱਕ ਆਸ਼ਰਮ ਤੱਕ ਹੀ ਪਤਾ ਸੀਗਾ ਵੀ ਇਦੋਂ ਜ਼ਿਆਦਾ ਉਹਨਾਂ ਨੂੰ ਨਹੀਂ ਪਤਾ ਸੀ। ਜਦੋਂ ਮੈਂ ਹਸਪੀਟਲ ਦਾ ਦੱਸਿਆ ਤੇ ਉਹ ਨਵੇਂ ਬਣੇ ਦਫ਼ਤਰ ਦੇ ਵਿੱਚ ਆਏ ਤੇ ਵਿਕਰਮ ਵੀਰ ਕਹਿੰਦਾ ਮਨਜੋਤ ਵੀਰ ਨਾਲ ਮਿਲਣਾ ਆ। ਵੀਰ ਕੋਲ ਬੈਠੇ, ਜਦੋਂ ਗੱਲਬਾਤ ਕੀਤੀ ਤੇ ਕਹਿੰਦੇ ਮੈਂ 1.5 ਲੱਖ ਰੁਪਏ ਦੀ ਲਗਭਗ ਕੋਈ ਸੇਵਾ ਕਰਨੀ ਚਾਹੁੰਦਾ। ਸੰਗਤ ਜੀ, ਤੁਸੀਂ ਹੈਰਾਨ ਹੋ ਜਾਓਗੇ ਵੀ ਦਾਨੀ ਪਰੇ ਤੋਂ ਪਰੇ ਬੈਠੇ ਆ। 1.5 ਲੱਖ ਜਿੱਲੇ ਉਹਦੇ ਕੋਲੋਂ ਆਪਾਂ ਮਨਜੋਤ ਵੀਰ ਨੇ ਕਿਹਾ ਵੀ ਲਿਸਟ ਮੰਗਵਾਓ ਸਮਾਨ ਦੀ, ਕਿਹੜੀ ਕਿਹੜੀ ਰਿਕੁਆਇਰਮੈਂਟ ਆ। ਜਿੱਲੇ ਕਿ ਆਪਾਂ ਲਿਸਟ ਲੈ ਕੇ ਦੁਕਾਨ ਤੇ ਗਏ ਤੇ ਉਹ ਸਮਾਨ ਲਗਭਗ 2.5 ਲੱਖ ਦਾ ਸੀਗਾ ਉਹਦੇ ਵਿੱਚ ਲਿਖਿਆ ਹੋਇਆ, ਤੇ ਉਹ ਸੇਵਾ 1.5 ਲੱਖ ਦੀ ਪਾਉਣੀ ਚਾਹੁੰਦੇ ਸੀਗੇ। ਤੁਸੀਂ ਹੈਰਾਨ ਹੋ ਜਾਓਗੇ ਵੀ ਉਹ ਵੀਰ ਨੇ 1 ਸੈਕਿੰਡ ਦੇ ਵਿੱਚ ਹੀ ਕਿਹਾ ਵੀ ਹੋਰ ਦੱਸੋ ਕਿੰਨੀ ਸੇਵਾ। ਦੁਕਾਨਦਾਰ ਨੇ ਕਿਹਾ ਵੀ ਇਹ 2.5 ਲੱਖ ਦਾ ਸਮਾਨ ਆ। ਉਹ ਕਹਿੰਦਾ 2.5 ਦਾ 2.5 ਮੈਂ ਹੀ ਪੇ ਕਰ ਦੇਣਾ।
ਸੰਗਤ ਜੀ, ਬੜਾ ਅਸੀਂ ਧੰਨਵਾਦ ਕਰਦੇ ਹਾਂ ਵੀਰ ਵਿਕਰਮ ਚੱਕ ਲਾਦੀਆਂ ਪਿੰਡ ਤੋਂ, ਜਿਹੜੇ ਕਿ ਆਸਟ੍ਰੇਲੀਆ ਦੇ ਵਿੱਚ ਰਹਿੰਦੇ ਆ। ਤੇ ਮੈਂ ਇਹ ਵੀਡੀਓ ਦੇ ਵਿੱਚ ਇਹ ਗੱਲ ਕਹਿਣੀ ਚਾਹੁੰਦਾ ਵੀ ਵੀਡੀਓ ਸ਼ੇਅਰ ਕਰਨ ਦੀ ਕੀ ਮਹੱਤਤਾ ਆ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਵੀ ਉਹ ਵੀਰ ਨੇ ਬਹੁਤ ਮਤਲਬ ਆਪਣੇ ਕੰਮਕਾਰ ਦੇ ਵਿੱਚ ਹੀ ਇੰਨੇ ਮਸਰੂਫ ਰਹਿੰਦੇ ਆ ਵੀ ਉਹ ਅੱਜ ਤੱਕ ਸੋਸ਼ਲ ਮੀਡੀਆ ਦੇ ਨਾਲ ਬਹੁਤੇ ਐਕਟਿਵ ਨਹੀਂ ਹੈਗੇ। ਇਸ ਕਰਕੇ ਵੀਰ ਮਨਜੋਤ ਦੀਆਂ ਵੀਡੀਓ ਜਿਹੜੀਆਂ ਆਸ਼ਰਮ ਨਾਲ ਰਿਲੇਟਡ ਆ, ਚਾਹੇ ਮਤਲਬ ਹਸਪੀਟਲ ਨਾਲ ਰਿਲੇਟਡ ਆ, ਕੋਈ ਵੀ ਜਿਹੜੀ ਸਮਾਜ ਭਲਾਈ ਕੰਮਾਂ ਦੇ ਨਾਲ ਰਿਲੇਟਡ ਆ, ਉਹ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਕਿ ਸਾਡੇ ਇਹੋ ਜਿਹੇ ਵੀਰ ਜਿਹੜੀ ਕਿ ਸੇਵਾ ਕਰਨੀ ਚਾਹੁੰਦੇ ਆ ਪਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਅਸਲ ਦੇ ਵਿੱਚ ਸੇਵਾ ਕਿੱਥੇ ਕਰਨੀ ਆ। ਪਿਛਲੇ ਸਮੇਂ ਦੌਰਾਨ ਉਹ ਇੰਡੀਆ ਆਏ ਅੱਜ ਤੋਂ 6 ਸਾਲ ਪਹਿਲਾਂ, ਤੇ ਉਹ 1 ਲੱਖ ਰੁਪਏ ਦੀ ਕਿਸੇ ਐਸੀ ਸੰਸਥਾ ਨੂੰ ਸੇਵਾ ਕਰਕੇ ਗਏ ਸੀ ਜਿਹੜੀ ਕਿਸੇ ਹੋਂਦ ਦੇ ਵਿੱਚ ਹੀ ਹੈ ਨਹੀਂ ਸੀਗੀ। ਤੇ ਉਹ ਚੀਜ਼ ਦਾ ਵੀ ਉਹਨਾਂ ਨੇ ਐਤਕੀ ਸਾਨੂੰ ਆ ਕੇ ਦੱਸਿਆ ਵੀ ਮੈਂ ਲੱਖ ਰੁਪਈਆ ਕਿਤੇ ਦੇ ਗਿਆ ਸੀਗਾ, ਤੇ ਬਾਅਦ ਵਿੱਚ ਕਹਿੰਦਾ ਮੈਨੂੰ ਪਤਾ ਲੱਗਾ ਵੀ ਉਹ ਕਿਤੇ ਐਗਜ਼ਿਸਟ ਹੀ ਨਹੀਂ ਕਰਦੀਆਂ ਇਦਾਂ ਦੀਆਂ ਸੰਸਥਾ ਪੰਜਾਬ ਦੇ ਵਿੱਚ ਬਣੀਆਂ ਹੋਈਆਂ। ਫਿਰ ਉਹਨੇ ਆਪਣੇ ਮੂੰਹੋਂ ਇਹ ਗੱਲ ਕਹੀ, ਕਹਿੰਦੇ ਵੀ ਅਸੀਂ ਅੱਗੇ ਤੋਂ ਵੀ ਸੇਵਾ ਕਰਾਂਗੇ, ਅੱਗੇ ਤੋਂ ਇਸ ਸੰਸਥਾ ਨਾਲ ਜੁੜਾਂਗੇ। ਤੇ ਇਹ ਸਮਾਨ ਜਿਹੜਾ ਕਿ ਸਰੀਆ ਆ, ਸੀਮੈਂਟ ਆ, ਇੱਟ ਵਾ, ਉਹ ਵੀਰ ਦੀ ਇੱਥੇ ਪਹੁੰਚ ਚੁੱਕੀ ਆ। ਵੀਰ ਦਾ ਬਹੁਤ ਬਹੁਤ ਧੰਨਵਾਦ। ਬਾਕੀ ਮਨਜੋਤ ਵੀਰ ਦੱਸਣਗੇ।
ਹਾਂਜੀ, ਜਿਵੇਂ ਦੇਬੀ ਨੇ ਦੱਸਿਆ ਵੀ ਕਿਉਂਕਿ ਅਸੀਂ ਸੰਗਤ ਨੂੰ ਦੱਸਦੇ ਹਾਂ ਵੀ ਸਾਨੂੰ ਜਿਹੜਾ ਤੁਸੀਂ ਸਮਾਨ ਦਿੱਤਾ ਜਾਵੇ, ਆਪਾਂ ਜਿਹੜਾ ਪੈਸਾ ਨਹੀਂ, ਜਦੋਂ ਸੰਗਤ ਸਾਨੂੰ ਪੁੱਛਦੀ ਵੀ ਇੰਨੀ ਸੇਵਾ ਸਾਡਾ ਦਸਵੰਧ ਬਣਿਆ ਹੋਇਆ ਕਿਰਤ ਕਮਾਈਆਂ ਚੋਂ, ਅਸੀਂ ਉਹਨਾਂ ਨੂੰ ਦੱਸਦੇ ਵੀ ਸਾਨੂੰ ਆਹ ਚੀਜ਼ ਦੀ ਲੋੜ ਆ। ਹੁਣ ਉੱਪਰਲੀ ਬਿਲਡਿੰਗ ਦਾ ਸੰਗਤ ਜੀ ਲੈਂਟਰ ਪੈਣਾ, ਥੱਲੇ ਟੈਲਾਂ ਲੱਗਣੀਆਂ ਆ, ਬਿਜਲੀ ਦੇ ਸਮਾਨ ਦੀ ਲੋੜ ਆ, ਦਰਵਾਜ਼ੇ ਲੱਗਣੇ ਆ, ਥੱਲੇ ਕਾਫੀ ਚੀਜ਼ਾਂ ਦੀ ਲੋੜ ਆ। ਅਸੀਂ ਇਸ ਕਰਕੇ ਬੇਨਤੀ ਕਰਦੇ ਆ ਜਿਹੜਾ ਉੱਪਰਲੀ ਉਹ ਸਾਨੂੰ ਸਰੀਏ ਦੀ ਲੋੜ ਆ, ਸ਼ਟਰਿੰਗ ਦੀ ਜਿਹੜਾ ਖਰਚਾ ਹੋਣਾ ਉਹਦੀ ਲੋੜ ਆ, ਬਾਕੀ ਸੀਮਟ, ਬਜਰੀ, ਇਹ ਸਾਰੀਆਂ ਚੀਜ਼ਾਂ ਦੀ ਲੋੜ। ਤੁਸੀਂ ਸਾਨੂੰ ਸਮਾਨ ਥੋੜੇ ਤੋਂ ਥੋੜਾ, ਜ਼ਿਆਦਾ ਤੋਂ ਜ਼ਿਆਦਾ, ਜਿੰਨੀ ਵੀ ਕਿਸੇ ਦੀ ਗੁਰੂ ਸਾਹਿਬ ਕਿਰਪਾ ਕਰਦੇ ਆ ਓਨੀ ਤੁਸੀਂ ਸਾਨੂੰ ਦੇ ਕੇ, ਜਿਹੜਾ ਸਾਨੂੰ ਸਮਾਨ ਦੇ ਕੇ ਤੁਸੀਂ ਇਹਦੇ ਹਸਪੀਟਲ ਬਣ ਰਹੇ ਨੂੰ ਤੁਸੀਂ ਜ਼ਰੂਰ ਆਪਾਂ ਇਸ ਸਾਲ 26 ਜਨਵਰੀ ਨੂੰ ਬਾਬਾ ਦੀਪ ਸਿੰਘ ਜੀ ਪ੍ਰਕਾਸ਼ ਦਿਹਾੜੇ ਵਾਲੇ ਦਿਨ 2025 ਨੂੰ ਜਿਹੜਾ ਲੋਕਾਂ ਨੂੰ ਸਮਰਪਿਤ ਕਰ ਦਈਏ। ਜਿਹੜਾ ਗੁਰ ਆਸਰਾ ਸੇਵਾ ਘਰ ਦੇ ਜਿਹੜੇ ਸਮੂਹ ਮੈਂਬਰ, ਕਿਉਂਕਿ ਉੱਥੇ ਜਗ੍ਹਾ ਫੁੱਲ ਹੋ ਚੁੱਕੀ ਆ, ਪੂਰੇ ਬੈੱਡ ਸੰਗਤ ਜੀ ਭਰੇ ਹੋਏ ਆ। ਇਹ ਜਿੱਥੇ ਹਾਲ ਦੇ ਵਿੱਚ ਜਿੱਥੇ ਦੋ ਬੈੱਡ ਲੱਗਦੇ ਉੱਥੇ ਚਾਰ ਚਾਰ ਬੈੱਡ ਅਸੀਂ ਹਾਲਾਂ 'ਚ ਲਾਏ ਹੋਏ ਆ। ਇਸ ਕਰਕੇ ਬੜੀ ਤੰਗੀ ਆ। ਅਸੀਂ ਇਹ ਸੋਚਿਆ ਸੀ ਵੀ ਜਿਹੜਾ ਉੱਪਰਲੀ ਪੋਰਸ਼ਨ ਆ ਉਹਦੇ ਵਿੱਚ ਅਸੀਂ ਜਿਹੜੇ ਆਪਣੇ ਪਰਿਵਾਰਕ ਮੈਂਬਰ ਰੱਖੀਏ, ਥੱਲੇ ਜਿਹੜਾ ਸਾਰਾ ਹਸਪੀਟਲ ਦਾ ਬਣਾਈਏ। ਜਿਵੇਂ ਤੁਸੀਂ ਦੇਖ ਸਕਦੇ ਆ ਰਿਸੈਪਸ਼ਨ ਆ, ਆਹ ਡਾਕਟਰਾਂ ਦੇ ਚਾਰ OPD ਕਮਰੇ ਬਣ ਚੁੱਕੇ ਆ, ਇੱਧਰ ਐਕਸ-ਰੇ ਰੂਮ ਆ, ਨਾਲ ਲੈਬੋਰਟਰੀ ਬਣ ਚੁੱਕੀ ਆ, ਤੇ ਇਧਰਲੇ ਪਾਸੇ ਇੱਧਰ ਮੈਡੀਕਲ ਸਟੋਰ ਆ, ਇਧਰਲੇ ਪਾਸੇ ਆ ਚੁੱਕੇ, ਇੱਧਰ ICU ਆ, ਇੱਧਰ ਬਾਥਰੂਮ ਕਾਮਨ, ਇੱਧਰ ਆਪਰੇਸ਼ਨ ਥੀਏਟਰ ਆ ਨਾਲ, ਤੇ ਨਾਲ ਜਿਹੜੀ ਐਮਰਜੈਂਸੀ ਉਹ ਇੱਧਰ ਆ, ਨਾਲ ਜਿੱਥੇ ਐਂਬੂਲੈਂਸਾਂ ਸਿੱਧਾ ਆਉਣਗੀਆਂ ਤੇ ਉਹ ਇੱਧਰ ਐਮਰਜੈਂਸੀ ਦੇ ਪਹਿਲਾਂ ਵਿੱਚ ਦਾਖਲ ਹੋ ਕੇ ਤੇ ਫਿਰ ਜਿਹੜਾ ਇੱਧਰ ਪ੍ਰਾਈਵੇਟ ਰੂਮ ਬਣਾਏ ਹੋਏ ਆ।
ਤੇ ਉਸ ਤੋਂ ਬਾਅਦ ਜਿੰਨਾ ਜਿੱਦਾਂ ਸਾਡੀ ਹਸਪੀਟਲ ਦੀ ਰਿਕੁਆਇਰਮੈਂਟ ਹੋਊਗੀ, ਹੋਰ ਵਧੂਗਾ, ਗੁਰੂ ਸਾਹਿਬ ਕਿਰਪਾ ਕਰਨ ਵੀ ਜੇ ਕਿਤੇ ਸਾਨੂੰ ਲੋੜ ਪੈਂਦੀ ਆ ਹੋਰ, ਤੇ ਅਸੀਂ ਉੱਪਰਲੀ ਬਿਲਡਿੰਗ ਵੀ ਯੂਜ਼ ਕਰਾਂਗੇ। ਪਿੱਛੇ ਜਿਹੜੀ ਆ ਜਗ੍ਹਾ ਲੈਣੀ ਪਈ ਸਾਨੂੰ, ਤਾਂ ਇੱਧਰ ਬੜਾ ਖਰਚਾ ਹੋ ਚੁੱਕਾ। ਇਹਦੇ ਤੁਸੀਂ ਦੇਖ ਸਕਦੇ ਪਿੱਛੇ ਆ ਬਗਲਾ ਕਰਨਾ ਪਿਆ, ਇਹਦੇ ਤੇ ਵੀ ਖਰਚਾ ਬਹੁਤ, ਬਗਲੇ ਤੇ ਬਹੁਤ ਜ਼ਿਆਦਾ ਖਰਚਾ ਇਹ ਤੇ ਸਾਡਾ ਹੋਇਆ। ਤੇ ਇੱਥੇ ਅਸੀਂ ਸੋਚਿਆ ਪਿਆ ਜਿਹੜਾ ਸਾਰਿਆਂ ਨੂੰ ਇਸ਼ਨਾਨ ਪਾਣੀ ਕਰਨ ਦੇ ਲਈ ਉਹਨਾਂ ਦਾ ਇੱਥੇ ਬਣਾਈਏ, ਉੱਪਰ ਅਸੀਂ ਜਿਹੜੀ ਉਹ ਰਿਹਾਇਸ਼ ਬਣਾਈਏ ਸਾਰੇ ਜਿਹੜੇ ਅਸੀਂ ਰੱਖਣ ਦੇ ਲਈ, ਜਿਹੜੇ ਅਸੀਂ ਸਾਡੇ ਪੂਰੇ ਪਰਿਵਾਰਕ ਮੈਂਬਰ ਉਹ ਅਸੀਂ ਉੱਪਰ ਰੱਖੀਏ, ਤੇ ਬਾਕੀ ਇੱਧਰਲੇ ਪਾਸੇ ਪਾਰਕ ਬਣਾਈਏ, ਘੁੰਮਣ ਫਿਰਨ ਨੂੰ ਜਗ੍ਹਾ, ਕੋਈ ਖੇਡਣ ਨੂੰ ਨੈੱਟ ਗੱਡੀਏ, ਕੋਈ ਹੋਰ। ਇਹ ਸਾਡਾ ਇਹ ਪਲਾਨ ਗਾਂਹ ਲਈ ਚੱਲ ਰਿਹਾ ਆ। ਕੋਈ ਐਕਸਰਸਾਈਜ਼ ਕਰਨ ਨੂੰ ਜਿਮ ਬਣਾਈਏ ਇਹਨਾਂ ਦੇ ਲਈ, ਲੰਗਰ ਹਾਲ ਵੱਡਾ ਕਰੀਏ, ਉਹ ਜਿਹੜਾ ਉਧਰਲੇ ਪਾਸੇ ਸੇਵਾ ਕਰੋ ਸਾਰਾ ਜਿਹੜਾ ਔਰਤਾਂ ਦੇ ਲਈ ਰੱਖੀਏ। ਅਸੀਂ ਇਹ ਕਾਫੀ ਸਾਡੇ ਪਲਾਨ ਆ, ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆ। ਇਸ ਕਰਕੇ ਤਾਂ ਕਰਕੇ ਥੋੜਾ ਜਿਹਾ ਕੰਮ ਜਿਹੜਾ ਉਹ ਲੇਟ ਹੋਇਆ, ਜਿਹੜੇ ਵਿੱਚ ਦਫ਼ਤਰ ਬਣਾਉਣਾ ਪੈ ਗਿਆ, ਪਿੱਛੇ ਡਾਕਟਰਾਂ ਦੇ ਲਈ ਬਣ ਰਿਹਾ ਆ, ਫਲੱਡਾਂ ਦੇ ਵਿੱਚ ਜਾਣਾ ਪੈ ਗਿਆ, ਤਾਂ ਹਸਪੀਟਲ ਜਿਹੜਾ ਇੰਨਾ ਲੇਟ ਹੋਇਆ ਆ। ਤੇ ਇਸ ਕਰਕੇ ਬੇਨਤੀ, ਹੁਣ ਅਸੀਂ ਇਹ ਕੰਮ ਬੰਦ ਨਹੀਂ ਕਰਨਾ, ਕੰਮ ਅਸੀਂ ਚਾਲੂ ਰੱਖਣਾ। ਇਹ ਕੰਮ ਇਸ ਟਾਈਮ ਬੰਦ ਪਿਆ ਹਸਪੀਟਲ ਦਾ, ਤਾਂ ਪਿਆ ਜਦੋਂ ਦਾ ਦਫ਼ਤਰ ਗੜ੍ਹਦੀਵਾਲਾ ਤੋਂ ਬੰਦ ਪਿਆ, ਉਸੇ ਦਿਨ ਦਾ ਬੰਦ ਪਿਆ। ਹੁਣ ਇਹ ਸਾਡਾ ਸਮਾਨ ਆਇਆ ਜਿਹੜਾ ਵਿਕਰਮ ਵੀਰ ਨੇ ਭੇਜਿਆ, ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਵਿਕਰਮ ਵੀਰ ਦਾ। ਹੋਰ ਵੀ ਸੰਗਤ ਮੂਹਰੇ ਅਪੀਲ ਕਰਦਾ ਵੀ ਸਮਾਨ ਦੀ ਬਹੁਤ ਜ਼ਿਆਦਾ ਲੋੜ ਆ ਹਜੇ ਤੱਕਰ, ਤੇ ਤਾਂ ਹੀ ਕੰਮ ਜਿਹੜਾ ਸਟਾਰਟ ਹੋਣਾ ਆ। ਕੰਮ ਬੰਦ ਪਿਆ ਹਸਪੀਟਲ ਦਾ, ਤੁਸੀਂ ਉਹਨੂੰ ਚਾਲੂ ਕਰ ਸਕਦੇ ਆ ਜੇ ਥੋੜਾ ਬਹੁਤਾ ਤੋਂ ਥੋੜਾ ਕਰਕੇ, ਤਾਂ ਜੋ ਹਸਪੀਟਲ ਨੇਪਰੇ ਚੜਾਇਆ ਜਾ ਸਕੇ। ਸਾਡਾ ਹੈਲਪਲਾਈਨ ਨੰਬਰ 9417260895। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।